ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਭਾਰੀ ਬਰਸਾਤ ਹੋਈ, ਜਿਸ ਦੇ ਵਿੱਚ ਲੋਕਾਂ ਨੂੰ ਕਾਫੀ ਗਰਮੀ ਤੋਂ ਰਾਹਤ ਮਿਲੀ, ਪਰ ਜੇ ਗੱਲ ਕੀਤੀ ਜਾਵੇ ਤਾਂ ਟ੍ਰੈਫਿਕ ਦੀ ਸਮੱਸਿਆ ਕਾਫੀ ਆ ਰਹੀ ਸੀ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਟ੍ਰੈਫਿਕ ਮਹਿਲਾ ਮੁਲਾਜ਼ਮ ਵੱਲੋਂ ਆਪਣੀ ਡਿਊਟੀ ਬਗੈਰ ਜੁੱਤੀਆਂ ਤੋਂ ਨੰਗੇ ਪੈਰੀ ਟ੍ਰੈਫਿਕ ਦੀ ਸਮੱਸਿਆ ਨੂੰ ਦੂਰ ਕਰ ਰਹੇ ਸਨ। ਹਰ ਕੋਈ ਮਹਿਲਾ ਮੁਲਾਜ਼ਮ ਦੀ ਤਾਰੀਫ ਕਰਦਾ ਨਜ਼ਰ ਦਿਖਾਈ ਦੇ ਰਿਹਾ ਸੀ, ਕਿਉਂਕਿ ਮਹਿਲਾ ਮੁਲਾਜ਼ਮ ਵੱਲੋਂ ਬਾਰਿਸ਼ ਦੇ ਬਾਵਜੂਦ ਵੀ ਆਪਣੀ ਡਿਊਟੀ ਦੇ ਤਨਦੇਹੀ ਨਾਲ ਨਿਭਾਈ ਜਾ ਰਹੀ ਸੀ। ਜਦੋਂ ਮਹਿਲਾ ਮੁਲਾਜ਼ਮ ਨਾਲ ਗੱਲਬਾਤ ਕੀਤੀ ਤਾਂ ਇਹਨਾਂ ਦਾ ਕਹਿਣਾ ਕਿ ਸਾਡਾ ਫਰਜ਼ ਡਿਊਟੀ ਕਰਨਾ ਹੈ, ਕਿਉਂਕਿ ਸ਼ਹਿਰ ਦੇ ਵਿੱਚ ਟ੍ਰੈਫਿਕ ਸਮੱਸਿਆ ਕਾਫੀ ਬਣੀ ਰਹਿੰਦੀ ਹੈ।
ਕੀ ਨਾ ਅੱਜ ਬਰਸਾਤ ਹੋਈ ਆ, ਡਿਊਟੀ ਕਰ ਰਹੇ ਹੋ, ਕੀ?
ਮੇਰਾ ਨਾਮ ਮਹਿਲਾ ਸਿਪਾਹੀ ਸੁਖਬੀਰ ਕੌਰ ਹੈ ਤੇ ਮੈਂ ਮੁਕਤਸਰ ਟ੍ਰੈਫਿਕ ਦੇ ਵਿੱਚ ਤੈਨਾਤ ਆ। ਅੱਜ ਬਰਸਾਤ ਹੋਈ ਹੈ ਤੇ ਜਿਸ ਕਰਕੇ ਸ਼ਹਿਰ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਭਰ ਗਿਆ, ਜਿਸ ਕਰਕੇ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਆਉਂਦੀ ਹੈਗੀ। ਤਾਂ ਬਸ ਮੇਰਾ ਤਾਂ ਇਹੀ ਹੈ ਵੀ ਅਸੀਂ ਆਪਣੀ ਡਿਊਟੀ ਸਾਰੀ ਸਾਰੀ ਹੀ ਪੰਜਾਬ ਪੁਲਿਸ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਉਂਦੀ ਹੈ। ਅਸੀਂ ਵੀ ਆਪਣੇ ਸ਼ੂਜ਼ ਉਤਾਰ ਕੇ ਟ੍ਰੈਫਿਕ ਦੀ ਡਿਊਟੀ ਕਰ ਰਹੇ ਹਾਂ। ਬਰਸਾਤ ਹੈ, ਪਾਣੀ ਹੈ ਬਹੁਤ ਜ਼ਿਆਦਾ ਸ਼ਹਿਰ ਦੇ ਵਿੱਚ ਤੇ ਮੈਂ ਸਭ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਜੋ ਵੀ ਪੁਲਿਸ ਮੁਲਾਜ਼ਮ ਹੈ, ਸਾਰੇ ਆਪਣੀ ਡਿਊਟੀ ਤਨਦੇਹੀ ਨਾਲ ਕਰੋ, ਤਾਂ ਜੋ ਕਿ ਲੋਕਾਂ ਵਿੱਚ ਇੱਕ ਚੰਗਾ ਮੈਸੇਜ ਜਾਵੇ ਪੰਜਾਬ ਪੁਲਿਸ ਪ੍ਰਤੀ। ਧੰਨਵਾਦ।